ਦੋਹਰਾ। ਹੁਤੋ ਰੰਗ ਰੇਟੋ ਚੂਹੜੋ, ਕਹਿ ਬੀਰੂ ਸਿੰਘ ਜਵਾਨ।
ਇੱਕ ਬੜਾ ਸੂਰਮਾ ਯੋਧਾ ਰੰਗਰੇਟਿਆਂ ਚੋਂ, ਜਿਨ੍ਹਾਂ ਨੂੰ ਲੋਕ ਮਜ਼੍ਹਬੀ ਕਹਿ ਦਿੰਦੇ ਐ, ਉਹਨਾਂ ਵਿੱਚੋਂ ਮਜ਼੍ਹਬੀਆਂ ਸਿੰਘਾਂ ਚੋਂ ਇੱਕ ਰੰਗਰੇਟਾ, ਉਹਦਾ ਨਾਮ ਸੀ ਬਾਬਾ ਵੀਰ ਸਿੰਘ, ਬੜਾ ਯੋਧਾ ਸੀ।
ਸੰਗ ਤੇਰਾ ਸੈ ਘੋੜਾ ਚੜੈ, ਹੁਤ ਨਗਾਰੋ ਜੁਦੋ ਨਿਸ਼ਾਨ।
ਬੀਰੂ ਸਿੰਘ ਦਾ ਨਗਾਰਾ ਤੇ ਨਿਸ਼ਾਨ ਵੱਖਰੇ ਸਨ। ਉਹਨਾਂ ਨੂੰ ਚੌਥੇ ਪੌੜੇ ਵਾਲਾ ਵੀ ਕਹਿੰਦੇ ਆ ਕਿ ਅੰਮ੍ਰਿਤਸਰ ਸਾਹਿਬ ਦੇ ਇੱਕ ਪੌੜੇ ਦੇ ਉਹ ਮਾਲਕ ਸਨ, ਇੱਕ ਪਾਸੇ ਇਸ਼ਨਾਨ ਪਾਣੀ ਉਹ ਕਰਦੇ ਰਹਿੰਦੇ ਸਨ। ਸੋ ਇਸ ਕਰਕੇ ਚੌਥਾ ਪੌੜਾ ਕਹਿੰਦੇ ਆ ਮਜ਼੍ਹਬੀ ਸਿੰਘਾਂ ਨੂੰ। ਉਹਨਾਂ ਦਾ ਜਥੇਦਾਰ ਵੀਰ ਸਿੰਘ ਸੀ। ਤੇਰਾਂ ਸੌ ਘੋੜ ਸਵਾਰ ਉਹਦੇ ਨਾਲ ਚੜ੍ਹਦੇ ਸਨ। ਤੇਰਾਂ ਸੌ ਫੌਜ ਉਹਨਾਂ ਮਜ਼੍ਹਬੀ ਸਿੰਘਾਂ ਦੀ ਸੀ, ਜਿਹੜੇ ਖਾਲਸਾ ਪੰਥ ਦੀ ਇੱਕ ਜਥੇਬੰਦੀ ਸੀ।
ਚੌਪਈ। ਪਹਿਲੋਂ ਘੋੜੋ ਉਸੈ ਫੜਵਾਇਓ।
ਪਹਿਲਾ ਘੋੜਾ ਆਲਾ ਸਿੰਘ ਨੇ ਉਹਨੂੰ ਦਿੱਤਾ, ਕਿਉਂਕਿ ਗੁਰੂ ਘਰ ਦੇ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪਾਤਸ਼ਾਹ। ਦੇਖੋ ਸਾਧ ਸੰਗਤ ਜੀ, ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਵੀ ਨਹੀਂ ਕਦਾਈ, ਉਨਹੀ ਕੋ ਸਰਦਾਰ ਬਣਾਊ, ਤਬੈ ਗੋਬਿੰਦ ਸਿੰਘ ਨਾਮ ਕਹਾਊ। ਉਹ ਲੋਕ ਜਿਹੜੇ ਵਿਚਾਰੇ ਗਰੀਬ ਸਦਾ ਹੀ ਪੈਦਲ ਤੁਰਿਆ ਕਰਦੇ ਸਨ ਤੇ ਪੈਦਲ ਤੁਰਨ ਵਾਸਤੇ ਵੀ ਉਹਨਾਂ ਨੂੰ ਵੱਡੀਆਂ ਜਾਤਾਂ ਦਾ ਰਾਹ ਛੱਡਣਾ ਪੈਂਦਾ ਸੀ। ਬਾਜਾਂ ਵਾਲੇ ਨੇ ਘੋੜਿਆਂ ਦੇ ਸਵਾਰ ਰਾਜੇ ਬਣਾ ਦਿੱਤਾ ਸੀ ਤੇ ਵੀਰ ਸਿੰਘ ਮਜ਼੍ਹਬੀ ਤੇਰਾਂ ਸੌ ਘੋੜਾ ਉਹਦੇ ਕੋਲ ਸੀਗਾ ਤੇ ਇਸ ਪੰਥ ਵਿੱਚ ਉਹਦਾ ਸਤਿਕਾਰ ਬਰਾਬਰ ਕਰਦੇ ਸਨ। ਪਹਿਲਾ ਘੋੜਾ ਉਸ ਮਜ਼੍ਹਬੀ ਜਥੇਦਾਰ ਬਾਬਾ ਵੀਰ ਸਿੰਘ ਨੂੰ ਮਹਾਰਾਜਾ ਆਲਾ ਸਿੰਘ ਨੇ ਅਰਦਾਸੇ ਕਰਾਇਆ ਹੈ।
ਪਾਛੈ ਔਰ ਸੋ ਪੰਥ ਵਰਤਾਇਓ।
ਪਹਿਲਾ ਘੋੜਾ ਵੀਰ ਸਿੰਘ ਨੂੰ ਦਿੱਤਾ, ਉਹਦੇ ਫੌਜ ਦੇ ਘੋੜੇ ਵੰਡੇ ਤੇ ਬਾਕੀ ਦੂਸਰੀਆਂ ਜਥੇਬੰਦੀਆਂ ਨੂੰ, ਬੁੱਢੇ ਦਲ ਨੂੰ, ਤਰਨੇ ਦਲ ਨੂੰ, ਮਿਸਲਾਂ ਨੂੰ, ਸਾਰੀਆਂ ਨੂੰ ਬਾਅਦ ਵਿੱਚ ਘੋੜੇ ਦਿੱਤੇ ਆਲਾ ਸਿੰਘ ਨੇ, ਕਿਉਂਕਿ ਕੋਈ ਮਜ਼੍ਹਬੀ ਸਿੰਘ ਇਹ ਨਾ ਸੋਚਣ ਵੀ ਸਾਨੂੰ ਬਾਅਦ ਵਿੱਚ ਵਰਤਾਰਾ ਮਿਲਿਆ ਹੈ, ਬਰਾਬਰ ਸਤਿਕਾਰ ਪਹਿਲਾਂ ਦਿੱਤਾ ਹੈ।
ਸੋ ਜੰਗ ਦੌੜ ਮਦ ਮੋਹਰੇ ਰਹੇ।
ਵੀਰ ਸਿੰਘ ਮਜ਼੍ਹਬੀ ਦਾ ਜਥਾ ਤੇਰਾਂ ਸੌ ਘੋੜ ਸਵਾਰ ਇੰਨੇ ਲੜਾਕੇ ਸਨ ਵੀ ਉਹ ਜੰਗ ਵਿੱਚ ਸਭ ਤੋਂ ਅੱਗੇ ਮੂਹਰੇ ਹੋ ਕੇ ਲੜਦੇ ਸਨ ਤੇ ਉਹਨਾਂ ਦਾ ਨਿਸ਼ਾਨ ਵੱਖਰਾ ਤੇ ਨਗਾਰਾ ਵੱਖਰਾ ਸੀ।
ਉਸ ਯਾਦ ਪੰਥ ਕਰ ਪਹਿਲੋਂ ਦਏ।
ਉਹਨੂੰ ਪੰਥ ਨੇ ਪਹਿਲਾਂ ਯਾਦ ਕੀਤਾ। ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਸਾਰੇ ਸਰਦਾਰਾਂ ਨੇ ਆਲਾ ਸਿੰਘ ਨੂੰ ਕਿਹਾ ਕਿ ਆਲਾ ਸਿੰਘ ਜੀ, ਸਭ ਤੋਂ ਪਹਿਲਾਂ ਇਹ ਸਾਡਾ ਜਵਾਨ ਹੈ ਬੀਰੂ ਸਿੰਘ, ਵੀਰ ਸਿੰਘ ਯੋਧਾ, ਇਹਦੇ ਤੇ ਕਿਰਪਾ ਗੁਰੂ ਕਲਗੀਧਰ ਪਾਤਸ਼ਾਹ ਦੀ ਹੈ। ਸਾਧ ਸੰਗਤ ਜੀ, ਇਹਨਾਂ 'ਚ ਪਹਿਲਾਂ ਬਾਬਾ ਵੀਰ ਸਿੰਘ, ਧੀਰ ਸਿੰਘ ਦੋ ਹੋਏ ਹਨ। ਜਦੋਂ ਦਮਦਮੇ ਸਾਹਿਬ ਸਾਬੋ ਕੀ ਤਲਵੰਡੀ ਮਹਾਰਾਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਡੱਲੇ ਨੂੰ ਪਰਖਿਆ ਸੀ, ਬੰਦੂਕ ਦੀ ਪ੍ਰੀਖਿਆ ਕੀਤੀ ਸੀਗੀ, ਤੇ ਉਸ ਵੇਲੇ ਮਹਾਰਾਜ ਦਸਮ ਪਾਤਸ਼ਾਹ ਜੀ ਨੇ ਆਖਿਆ, ਡੱਲਿਆ ਲਿਆ। ਡੱਲਾ ਕਹਿੰਦਾ ਸੀ, ਚਮਕੌਰ ਦੇ ਜੰਗ 'ਚ ਮੈਨੂੰ ਯਾਦ ਨਹੀਂ ਕੀਤਾ, ਮੈਨੂੰ ਬੁਲਾ ਲੈਂਦੇ ਤੇ ਸਾਹਿਬਜ਼ਾਦੇ ਸ਼ਹੀਦ ਹੀ ਨਹੀਂ ਸੀ ਹੋਣੇ। ਮਹਾਰਾਜ ਸੁਣਦੇ ਰਹੇ ਪਹਿਲਾਂ ਤਾਂ, ਜਦੋਂ ਇੰਨੇ ਨੂੰ ਬੰਦੂਕ ਆ ਗਈ ਤੇ ਮਹਾਰਾਜ ਕਹਿੰਦੇ, ਡੱਲਿਆ ਬੰਦੂਕ ਬੜੀ ਚੰਗੀ ਜਾਪਦੀ ਹੈ, ਪਰ ਦੇਖਣੀ ਬੰਦਾ ਮਾਰਦੇ ਕਿ ਨਹੀਂ ਮਾਰਦੇ, ਜਰਾ ਲਿਆ ਇੱਕ ਬੰਦਾ ਤੇਰਾ ਵੇਖੀਏ ਬੰਦੂਕ ਦੇ ਅੱਗੇ। ਤੇ ਜਦੋਂ ਸਤਿਗੁਰਾਂ ਨੇ ਆਖਿਆ ਵੀ ਬੰਦਾ ਵੇਖਣਾ, ਤੇ ਡੱਲੇ ਦੇ ਸਾਰੇ ਤਿੰਨ ਸੌ ਸਿਪਾਹੀ ਸਿਰ ਨੀਵਾਂ ਕਰ ਗਏ ਤੇ ਡੱਲਾ ਵੀ ਉਸ ਵੇਲੇ ਕਾਂਪ ਖਾ ਗਿਆ। ਮਹਾਰਾਜ ਕਹਿੰਦੇ, ਡੱਲਿਆ ਤੂੰ ਤਾਂ ਸਾਡਾ ਸੇਵਕ ਹੈ, ਤੂੰ ਹੀ ਆ ਜਾ ਅੱਗੇ। ਤੇ ਸਿਰ ਨੀਵਾਂ ਕਰ ਗਿਆ। ਤੇ ਮਹਾਰਾਜ ਨੇ ਸਿੰਘ ਨੂੰ ਭੇਜਿਆ, ਜਾਓ ਸਾਡੇ ਸਿੰਘ ਬਾਹਰ ਦਮਾਲਾ ਸਜਾ ਰਹੇ, ਉਹਨਾਂ ਕਹੋ ਕਿ ਦਮ ਮਹਾਰਾਜ ਨੇ ਗੋਲੀ ਮਾਰ ਕੇ ਵੇਖਣੀ ਹੈ, ਬੰਦਾ ਮਾਰਦੀ ਕਿ ਨਹੀਂ, ਬੰਦੂਕ ਪਰਖਣੀ ਹੈ। ਉਹ ਵੀਰ ਸਿੰਘ ਤੇ ਧੀਰ ਸਿੰਘ ਰੰਗਰੇਟੇ ਹੀ ਸਨ ਦੋਵੇਂ। ਕਿਤੇ ਦਾ ਲਿਖਿਆ ਵੀ ਉਹ ਪਿਓ ਪੁੱਤਰ ਸਨ, ਪਰ ਕਿਤੇ ਲਿਖਿਆ ਵੀ ਵੱਡੇ ਛੋਟੇ ਦੋ ਭਰਾ ਸਨ। ਜੋ ਵੀ ਸਨ, ਪਰ ਦੋਵੇਂ ਹੀ ਭਰਾ। ਕਹਿੰਦੇ ਇਸ ਦਮਾਲਾ ਜਿਹੜਾ ਸੀ ਨਾ, ਅੱਧਾ ਸਜਾਇਆ ਸੀ ਤੇ ਅੱਧਾ ਅਜੇ ਸਿਰ ਦੇ ਉੱਤੇ ਬੰਨ ਬੰਨਣਾ ਸੀ, ਸਜਾਣਾ ਸੀ। ਉਹ ਦੌੜੇ ਆਏ ਤੇ ਪਾਤਸ਼ਾਹ ਦੇ ਸਾਹਮਣੇ ਖਲੋ ਗਏ। ਵੀਰ ਸਿੰਘ ਕਵੇ ਮੈਨੂੰ ਗੋਲੀ ਮਾਰੋ ਮਹਾਰਾਜ, ਧੀਰ ਸਿੰਘ ਕਵੇ ਮੈਨੂੰ ਮਾਰੋ, ਮੈਂ ਤੁਹਾਡੇ ਹੱਥੋਂ ਜਾਣਾ ਚਾਹੁੰਦਾ। ਉਹ ਕਹਿੰਦਾ ਮਹਾਰਾਜ ਇਹ ਛੋਟਾ, ਮੇਰੀ ਵਾਰੀ ਪਹਿਲੇ ਹੈ। ਮਹਾਰਾਜ ਕਹਿੰਦੇ ਦੋਵੇਂ ਖੜ ਜਾਓ, ਦੋਵਾਂ ਨੂੰ ਮਾਰ ਦਿੰਦੇ ਆ। ਉਹ ਦੋਵੇਂ ਖੁਸ਼ੀ ਨਾਲ ਖੜ ਗਏ ਤੇ ਸਤਿਗੁਰਾਂ ਨੇ ਏਦਾਂ ਨਿਸ਼ਾਨਾ ਲਾਇਆ ਤੇ ਜਦੋਂ ਘੋੜਾ ਦੱਬਿਆ ਬੰਦੂਕ ਦੀ ਨਾਲੀ ਉਹ ਤੁਹਾਨੂੰ ਕਰ ਦਿੱਤੀ ਤੇ ਉਹ ਸਿੰਘ ਉਦਾਂ ਹੀ ਖੜੇ ਰਹੇ। ਤੇ ਮਹਾਰਾਜ ਨੇ ਆਖਿਆ, ਡੱਲਿਆ ਉਥੇ ਚਮਕੌਰ ਦੇ ਜੰਗ ਵਿੱਚ ਤੇਰੇ ਵਰਗੇ ਨਹੀਂ, ਇਹੋ ਜਿਹੇ ਸੂਰਮੇ ਕੰਮ ਆਏ ਸਨ। ਸੋ ਸਾਧ ਸੰਗਤ ਜੀ, ਉਸ ਪਰਿਵਾਰ ਦੇ ਵਿੱਚੋਂ ਕਹਿ ਲਓ ਜਾਂ ਉਹਨਾਂ ਦੀ ਬਰਾਦਰੀ ਚੋਂ ਕਹਿ ਲਓ, ਇਹ ਵੀਰ ਸਿੰਘ ਜਥੇਦਾਰ ਸੀ ਜਿਹੜਾ ਇਹ ਤੇਰਾਂ ਸੌ ਘੋੜਸਵਾਰਾਂ ਦੇ ਨਾਲ ਪੰਥ ਵਿੱਚ ਜੂਝਿਆ ਕਰਦਾ ਸੀ। ਉਹਨੂੰ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਸੀ। ਇਸ ਕਰਕੇ ਪਹਿਲਾ ਘੋੜਾ ਆਲਾ ਸਿੰਘ ਨੇ ਉਹਨੂੰ ਭੇਟਾ ਕੀਤਾ ਹੈ।
ਦੋਹਰਾ। ਏਕ ਸਮੇਂ ਬੀਰੂ ਸਿੰਘ ਪੀ ਜਾਇ ਰਲਿਓ ਤੁਰਕਨ ਕੇ ਨਾਲ।
ਇੱਕ ਵਾਰੀ ਐਸਾ ਸਮਾਂ ਬਣਿਆ ਜਿਵੇਂ ਕਈ ਵਾਰੀ ਸਿੰਘ ਮੌਕਾ ਵੇਖ ਕੇ ਪਾਸਾ ਪਲਟ ਜਾਂਦੇ ਸਨ।
ਬਾਬਾ ਬੀਰੂ ਸਿੰਘ ਵੀ ਆਪਣੇ ਤੇਰਾਂ ਸੌ ਘੋੜੇ ਲੈ ਕੇ ਤੁਰਕਾਂ ਨਾਲ ਰਲ ਗਿਆ ਸੀ।
ਤੇਰਾਂ ਸੈ ਘੋੜੇ ਉਨੈ ਰਖਿਓ ਚਾਕਰ ਤਤਕਾਲ।
ਤੇਰਾਂ ਸੌ ਘੋੜਸਵਾਰ ਮਜ਼੍ਹਬੀ ਸਿੰਘਾਂ ਦਾ ਜਥਾ ਤੁਰਕਾਂ ਨੇ ਨੌਕਰ ਰੱਖ ਲਿਆ ਸੀ।
ਚੌਪਈ ਤਉ ਤੁਰਕਨ ਯੋ ਲਿਖ ਪਠਾਇਓ।
ਤਾਂ ਫਿਰ ਤੁਰਕਾਂ ਨੇ ਖਾਲਸੇ ਨੂੰ ਇੱਕ ਮਿਹਣਾ ਮਾਰਿਆ ਸੀ, ਸਿੰਘਾਂ ਨੂੰ ਚਿੱਠੀ ਲਿਖ ਕੇ ਭੇਜੀ ਸੀ।
ਤੁਮ ਬੜੋ ਸਿਪਾਹੀ ਸੋ ਹਮ ਬੈਲ ਚਰਾਇਓ।
ਆ ਉਹਨਾਂ ਨੇ ਖਾਲਸੇ ਨੂੰ ਬਾਬਾ ਜੱਸਾ ਸਿੰਘ ਵਰਗਿਆਂ ਨੂੰ ਲਿਖ ਕੇ ਭੇਜਿਆ ਕਿ ਸਿੱਖੋ, ਤੁਹਾਡਾ ਜਿਹੜਾ ਵੱਡਾ ਯੋਧਾ ਸੀ ਨਾ, ਉਹ ਹੁਣ ਸਾਡੀ ਗੁਲਾਮੀ ਕਰਦਾ ਹੈ। ਜਿਹੜਾ ਤੁਹਾਡਾ ਬੀਰੂ ਸਿੰਘ ਜਵਾਨ ਕਹਿੰਦੇ ਬੜਾ ਲੜਾਕਾ, ਉਹ ਅਸੀਂ ਖਰੀਦ ਲਿਆ ਹੈ।
ਤੁਮ ਰਖਤ ਹੁਤੇ ਇਸ ਪਰ ਬੜ ਜੋਰ।
ਉਹਨੇ ਸਿੰਘਾਂ ਨੂੰ ਲਿਖ ਕੇ ਭੇਜਿਆ ਤੁਰਕਾਂ ਦੇ ਸੂਬੇ ਨੇ ਕਿ ਤੁਸੀਂ ਸਿੰਘਾਂ ਦੇ ਉੱਤੇ ਜਸ ਬੀਰੂ ਸਿੰਘ ਉੱਤੇ ਬੜਾ ਮਾਣ ਕਰਦੇ ਸੀ।
ਤੁਰਕ ਲੜਾਈ ਮਾਰੇ ਹਮ ਹਲਾਲ ਖੋਰ।
ਆ ਹੁਣ ਇਹ ਸਾਡਾ ਹਲਾਲ ਖੋਰ ਬਣ ਜਾਏਗਾ ਤੇ ਤੁਹਾਡੇ ਨਾਲ ਯੁੱਧ ਕਰੇਗਾ, ਸਿੱਖਾਂ ਨਾਲ ਲੜੇਗਾ। ਹਾਂਜੀ,
ਸੋ ਹਲਾਲ ਖੋਰ ਹਮਰੋ ਗਾਏ ਖਾਨੋ ਚਰਾਵਤ।
ਹੁਣ ਇਹ ਸਾਡੀਆਂ ਗਊਆਂ ਚਰਾਂਦਾ ਹੈ, ਭਾਵ ਤੁਹਾਡਾ ਸੀ ਪਹਿਲਾਂ, ਹੁਣ ਇਹ ਸਾਡਾ ਗੁਲਾਮ ਬਣ ਗਿਆ ਹੈ।
ਤੁਮ ਸੋ ਲੜਨੋ ਵਹੀ ਤਕਾਵਤ।
ਜਿਹੜਾ ਅੱਗੇ ਤੁਹਾਡਾ ਸੀ ਹੁਣ ਤੁਹਾਡੇ ਨਾਲ ਲੜਨ ਨੂੰ ਤੱਕਦਾ ਫਿਰਦਾ ਹੈ।
ਸੋ ਸੁਨ ਪੰਥ ਉਸ ਲਿਖੀ ਅਰਦਾਸ।
ਇਹ ਖਬਰ ਜਦੋਂ ਸਿੰਘਾਂ ਕੋਲ ਚਿੱਠੀ ਪਹੁੰਚੀ, ਤੁਰਕਾਂ ਦਾ ਮਿਹਣਾ ਵੱਜਿਆ, ਤਾਂ ਖਾਲਸੇ ਨੇ ਬਾਬਾ ਬੀਰੂ ਸਿੰਘ ਨੂੰ ਚਿੱਠੀ ਲਿਖੀ। ਫਿਰ
ਤ੍ਰਿਗ ਤ੍ਰਿਗ ਉਸ ਕਹਿ ਘਲ ਦਈ ਪਾਸ।
ਕਹਿਣ ਲੱਗੇ, ਬੀਰੂ ਸਿੰਘ ਬੜਾ ਮਾੜਾ ਕੰਮ ਕੀਤਾ ਤੂੰ, ਬੜੀ ਨਮੋਸ਼ੀ ਹੈ ਤੇਰੇ ਕਰਕੇ ਖਾਲਸੇ ਪੰਥ ਨੂੰ।
ਦੋਹਰਾ ਜੋ ਲਿਖਤ ਤੁਰਕਨ ਘੱਲੀ, ਜਹ ਲਿਖਿਓ ਹਲਾਲ ਖੋਰ ਮਾਹੇ।
ਤੇ ਉਹ ਜਿਹੜੀ ਤੁਰਕਾਂ ਦੀ ਚਿੱਠੀ ਸੀ ਉਹਦੇ 'ਚ ਉਹਨਾਂ ਨੇ ਲਿਖਿਆ ਸੀ ਹਲਾਲ ਖੋਰ ਬਣਾ ਲਿਆ ਸੀ। ਹਲਾਲ ਖੋਰ ਦਾ ਮਤਲਬ ਤੁਰਕਾਂ ਦਾ ਮਾਸ ਖਾਣ ਵਾਲੇ ਨੂੰ ਕਹਿੰਦੇ ਆ। ਪਰ ਭਾਵੇਂ ਉਹ ਸਿੰਘ ਨੇ ਨਹੀਂ ਛਕਿਆ, ਪਰ ਉਹਨਾਂ ਨੇ ਬਣਾ ਕਹਿ ਦਿੱਤਾ ਬਈ ਹਲਾਲ ਖੋਰ ਕਰ ਲਿਆ, ਯਾਨੀ ਅਸੀਂ ਹਲਾਲ ਖੋਰ ਹਾਂ ਤੇ ਸਾਡੇ ਸਾਡੇ ਤਾਬੇ 'ਚ ਆ ਗਿਆ, ਸਾਡਾ ਹੀ ਹੋ ਗਿਆ। ਉਹ ਗੱਲ ਸਿੰਘਾਂ ਨੇ ਫਿਰ ਬੀਰੂ ਸਿੰਘ ਦੇ ਕੋਲ ਪਹੁੰਚਾਈ ਵੀ ਤੈਨੂੰ ਜਿਨ੍ਹਾਂ ਦਾ ਤੂੰ ਨੌਕਰ ਬਣਿਆ ਹੋਇਆ ਉਹ ਤੈਨੂੰ ਹਲਾਲ ਖੋਰ ਕਹਿੰਦੇ ਹਨ।
ਹਲਾਲ ਖੋਰ ਹੈ ਤੋ ਉਤਰਹੋ।
ਜੇ ਤੂੰ ਹਲਾਲ ਖੋਰ ਹੈ ਤੇ ਉਧਰ ਹੀ ਰਹੀਂ ਫਿਰ।
ਸਿੰਘ ਤੋ ਆਓ ਹਮ ਪਾਹੇ।
ਤੇ ਜੇ ਗੁਰੂ ਕਲਗੀਧਰ ਪਾਤਸ਼ਾਹ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਤਾਂ ਫਿਰ ਆਪਣੇ ਭਰਾਵਾਂ ਦੇ ਕੋਲ ਵਾਪਸ ਆ ਜਾ।
ਚੌਪਈ ਜੋ ਆਵੈ ਅਬ ਪੰਥ ਨ ਪਾਹੇ।
ਜੇ ਤੂੰ ਹੁਣ ਪੰਥ ਦੇ ਕੋਲ ਨਾ ਆਇਆ ਤਾਂ
ਫਿਰ ਦੁਹੀ ਜਹਾਨੀ ਮਿਲਨ ਨ ਪਾਹੇ।
ਫਿਰ ਦੋਵਾਂ ਜਹਾਨਾਂ 'ਚ ਮਿਲ ਨਹੀਂ ਸਕੇਗਾ, ਫਿਰ ਵਿਛੋੜਾ ਪੱਕਾ ਪੈ ਜਾਏਗਾ।
ਸੁਨ ਅਰਦਾਸ ਜੋ ਆਇਓ ਧਾਏ।
ਸਾਧ ਸੰਗਤ ਜੀ, ਜਿਵੇਂ ਸ਼ੇਰ ਦਾ ਬੱਚਾ ਭੇਡਾਂ 'ਚ ਬਹੁਤਾ ਚਿਰ ਰਹਿ ਨਹੀਂ ਸਕਦਾ, ਗੁਰੂ ਕਾ ਅਣਖੀ ਸਿੰਘ ਦੁਸ਼ਮਣ 'ਚ ਕਿਵੇਂ ਰਹਿ ਸਕਦਾ ਸੀਗਾ? ਖਾਲਸੇ ਪੰਥ ਦੀ ਚਿੱਠੀ ਪੜ੍ਹ ਕੇ ਅਣਖ ਜਾਗੀ, ਬੀਰੂ ਸਿੰਘ ਵਾਪਸ ਆ ਗਿਆ।
ਇਮ ਖਾਲਸੋ ਉਸ ਹੇਤ ਰਖਾਏ।
ਇਸ ਕਰਕੇ ਸਿੰਘ ਉਹਦਾ ਸਤਿਕਾਰ ਕਰਦੇ ਸਨ, ਉਹਦੇ ਨਾਲ ਪ੍ਰੇਮ ਰੱਖਦੇ ਸਨ ਵੀ ਇਹਨੇ ਸਿੰਘਾਂ ਦੀ ਬੋਲੀ, ਸਿੰਘਾਂ ਦਾ ਬਚਨ ਮੰਨ ਕੇ ਤੁਰਕਾਂ ਦੀ ਨੌਕਰੀ ਛੱਡ ਦਿੱਤੀ ਹੈ।
ਨਕਦ ਨਜਰਾਨੋ ਜੋ ਥੋ ਲਿਆਇਓ।
ਇਸ ਕਰਕੇ ਜੋ ਵੀ ਨਗਦ ਨਜ਼ਰਾਨਾ ਆਉਂਦਾ ਸੀ, ਕਿਤੋਂ ਵੀ ਭਾਵੇਂ ਉਹ ਸਿੰਘਾਂ ਨੂੰ ਲੁੱਟ ਦਾ ਮਾਲ ਮਿਲਦਾ ਸੀ ਤੇ ਭਾਵੇਂ ਕੋਈ ਭੇਟਾ ਨਜ਼ਰਾਨਾ ਚੜ੍ਹਦਾ ਸੀ, ਉਸ ਮਜ਼੍ਹਬੀ ਸਿੰਘ ਦਾ ਹਿੱਸਾ ਪਹਿਲਾਂ ਕੱਢਿਆ ਜਾਂਦਾ ਸੀ।
ਸੋ ਭੀ ਪੰਥ ਕੈ ਆਗੈ ਲਾਇਓ।
ਉਹ ਵੀ ਪੰਥ ਖਾਲਸੇ ਦੇ ਨਾਲ ਰਲ ਕੇ ਵਰਤਦਾ ਸੀ ਤੇ ਪੰਥ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਸੀ ਕਰਦਾ।
ਔਰ ਬਿਰਾਦਰੀ ਆਨ ਮਿਲਾਈ।
ਬੀਰੂ ਸਿੰਘ ਨੇ ਹੋਰ ਆਪਣੀ ਬਰਾਦਰੀ ਦੇ ਮਜ਼੍ਹਬੀ ਸਿੰਘ ਤਿਆਰ ਕਰਕੇ ਪੰਥ ਦੇ ਵਿੱਚ ਰਲਾ ਦਿੱਤੇ।
ਉਨ ਤੇ ਮਾਮਲੋ ਤਉ ਦੇਖ ਦਿਵਾਈ।
ਉਹਨਾਂ ਨੂੰ ਵੀ ਤਨਖਾਹ ਫੌਜ ਖਾਲਸੇ ਚੋਂ ਲੰਗਰ ਚੋਂ ਮਿਲਦਾ ਸੀ ਗੱਫਾ। ਇਸ ਤਰ੍ਹਾਂ ਸਾਧ ਸੰਗਤ ਜੀ ਹਜ਼ਾਰਾਂ ਦੀ ਤਾਦਾਦ ਵਿੱਚ ਮਜ਼੍ਹਬੀ ਸਿੰਘ ਗੁਰੂ ਖਾਲਸੇ ਵਿੱਚ ਰਲ ਗਏ।
ਔਰ ਹੁਤੋ ਜੋ ਆਕੀ ਠੌਰ।
ਹੋਰ ਜਿਹੜੇ ਆਕੀ ਤੁਰਕਾਂ ਦੇ ਨਾਲ ਸਿੰਘਾਂ ਦੇ ਜੰਗ ਯੁੱਧ ਹੁੰਦੇ ਸਨ,
ਉਨ ਪਰ ਪੰਥ ਕਰਾ ਦਈ ਦੌਰ।
ਉਹਨਾਂ ਦੇ ਉੱਤੇ ਬਾਬਾ ਬੀਰੂ ਸਿੰਘ ਜਾ ਕੇ ਖੰਡਾ ਖੜਕਾਉਂਦਾ ਸੀ ਪੰਥ ਦੀ ਆਗਿਆ ਮੰਨ ਕੇ।
ਕਈ।